ਵੀ ਕੱਚੀਆਂ ਜਿਹੀਆਂ ਗੱਲਾਂ ਦਾ ਪੂਰੀ 8 ਦੀ ਦੇਣੀ ਹੈ, 8.5 ਦੀ ਦਿੰਨੇ, ਚੱਕ ਵੇਚਤੀ 9 ਦੀ।
ਨਾ ਨਾ ਨਾ
ਬਸ ਕਾਟੂ ਹੈ।
ਕਾਟੂ ਹੈ, ਵਜਨ ਵੀ ਨਹੀਂ ਹੈਗਾ ਪੜਦਾ ਯਾਰ।
ਗੱਲ ਦੱਸ ਦੇ ਵੀ ਇੰਨੇ 11 ਵਾਲੀ ਦੱਸ।
11 ਦੀ ਲਾਇਆ।
ਉਹ ਯਾਰ ਇੰਨੇ ਦੀ ਨਹੀਂ ਹੈਗੀ ਯਾਰ।
ਥੋੜਾ ਕਰ ਹੱਥ ਹੋਏ, ਐਵੇਂ ਕੱਚੀਆਂ ਜਿਹੀਆਂ ਗੱਲਾਂ ਦਾ ਪੂਰੀ 8 ਦੀ ਦੇਣੀ ਹੈ।
10 ਦੀ ਲਾਇਆ।
ਨਹੀਂ ਹੁੰਦੀ, ਨਹੀਂ ਹੁੰਦੀ, ਹੁਣ ਵੇਚ ਲੈ।
ਉਹਦਾ 12,000 ਕਹਿੰਦਾ।
ਨਹੀਂ, 12 ਦੀ ਵਿਕਦੀ। ਤੈਨੂੰ ਪੂਰਾ 6.5 ਦੇ ਦੀ, ਪੂਰਾ 7 ਦੇ ਦੀ।
ਨਹੀਂ ਬਾਈ, ਨਹੀਂ ਨਹੀਂ ਬਾਈ ਯਾਰ,
ਫਿਰ ਹੁਣ ਕਸਰ ਕਾਹਦੀ ਰਹਿ ਗਈ?
ਕਿੰਨੇ ਦੇਣੀ ਆ ਫਿਰ? ਇੱਕ ਗੱਲ ਦੱਸ ਦੇ ਵੀ ਇੰਨੇ 11 ਵਾਲੀ ਦੱਸ।
11 ਦੀ ਲਾਇਆ।
ਉਹ ਯਾਰ ਇੰਨੇ ਦੀ ਨਹੀਂ ਹੈਗੀ ਯਾਰ।
ਥੋੜਾ ਕਰ ਹੱਥ ਹੋਏ, ਐਵੇਂ ਕੱਚੀਆਂ ਜਿਹੀਆਂ ਗੱਲਾਂ ਦਾ ਮੈਂ ਪੂਰੀ 8 ਦੀ ਦੇਣੀ ਹੈ,
ਇਹ ਕਿਹੜਾ ਮੂਹਰੇ ਆਇਆ ਵੀ ਇਹ ਬੱਚਾ ਦੇਣੀ ਆ?
ਨਾ ਨਾ ਨਹੀਂ ਨਾ ਨਾ ਐਂ ਕਰ ਫਿਰ, 10 ਦੀ ਲਾਇਆ।
8.5 ਦੀ ਦਿੰਨੇ, ਚੱਕ ਵੇਚਤੀ 9 ਦੀ। ਬਸ ਨਹੀਂ ਹੁੰਦੀ,
10 ਵਾਲੀ।
ਬਸ ਜੇ ਤੇਰਾ ਇਰਾਦਾ ਬਣਾ ਦੇ ਬਸ।
ਨਹੀਂ ਹੁੰਦੀ, ਹੁਣ ਵੇਚ ਲੈ। ਇਹ ਛੱਡਤੀ, ਹੁਣ ਨਹੀਂ ਹੁੰਦੀ।
ਓਏ ਭੱਜਦੇ ਨੇ, ਫੜ ਲੈ,
ਬਸ ਜੇ ਤੇਰਾ ਇਰਾਦਾ
ਹਾਂ, ਇਹ ਤਾਂ ਭੈਣ ਚੋ ਕਾਟੂ ਹੈ,
ਭੱਜਦੇ ਨੇ,
ਹੋਰ ਲਾਇਆ।
ਕਾਟੂ ਹੈ।
ਕਾਟੂ ਹੈ, ਵਜਨ ਵੀ ਨਹੀਂ ਹੈਗਾ ਪੜਦਾ ਯਾਰ।
ਹੋਰ ਨਾ ਕੋਈ ਨਾ
ਭੱਜਦੇ ਨੇ। ਉਹ ਤਾਂ
ਉਹ ਕਿੱਥੇ ਭੱਜਣ ਖੜ ਜਾ ਯਾਰ।
ਗੱਲ ਉਹੀ ਆ ਯਾਰ। ਨਹੀਂ, ਪਰ ਉਹੀ ਤਾਂ ਗੱਲ ਆ ਰਾਜੂ।
ਉਹ ਫਿਰ ਉਹ ਕੀ ਕਹਿੰਦਾ, ਮੈਨੇ ਵੇਚਣੀ 9.5 ਦੀ, ਮੈਂ ਵੇਚੂ।
ਚੱਲ 10 ਦੀ ਲਾਇਆ ਯਾਰ, ਹੁਣ ਤਾਂ ਤੈਨੂੰ ਇੱਕੋ ਹੀ ਗੱਲ।
ਕਿੱਡੀ ਗੱਲ ਹੈ, 9.5 ਦੀ ਕਹਿੰਦਾ ਮੈਂ ਵੇਚ ਲੂੰਗਾ, ਹੋਰ ਕੀ ਯਾਰ।
ਉਹੀ ਤਾਂ ਗੱਲ ਆ, ਇਹਦੇ ਵਿੱਚ ਐਵੇਂ ਕੋਈ ਮਾਸ ਵੀ ਨਹੀਂ
ਦੇ ਦੇ।
ਨਾ ਨਾ 10 ਦੀ
ਮੂਰੇ
100 ਦੀ ਤਾਂ ਪਰਚੀ ਹੋ ਜਾਣੀ ਸਾਲੀ।
ਓਏ ਐਵੇਂ ਨਾ ਹੋੜਿਆ ਕਰ ਕੰਜਰ ਦਾ।
ਉਹ ਨਹੀਂ ਨਹੀਂ, 10 ਦੀ ਲਾਇਆ।
ਲੈ
ਓ ਯਾਰ
ਮੂਰੇ ਆਸ ਵੀ ਨਹੀਂ ਕੋਈ।
ਸਾਡੇ ਨੂੰ ਤੂੰ ਕਹਿੰਦਾ ਯਾਰ ਹੁਣ ਫੇਰ ਨਿੱਕੀ ਦਾ ਬਲੂਰੀ ਦਾ
ਬੱਚੇ ਸਿੱਟੇ ਹੋਣੇ, ਬੱਚੇ ਸਿੱਟੇ ਹੋਣੇ
ਇਹਨੇ ਕਿਹੜਾ
ਮੇਮਣੀ ਆ।
ਇਹ ਅੱਲਾ, ਬਸ ਉਹਨਾਂ ਦੇ ਬਿਨਾਂ ਪੁੱਛੇ 200 ਰੁਪਏ ਬਸ।
ਸੂਣਾ ਬਸ ਐ।
ਚੁੱਪ, ਖੋਲ ਖੋਲ ਬੱਟ ਨੂੰ ਚੱਕ।
ਬਾ ਦੇ ਦੇ। ਖੋਲ ਖੋਲ।
ਲੈ 200 ਦੇ ਹੋ ਗਏ।
ਚੱਕ ਬਈ
ਜੋਨੀ
ਹੁਣ ਆਹ ਤੀਜਾ ਵੀ ਕਰੇ
200 ਰੁਪਇਆ ਪੱਲੇ ਪਾ ਕੇ
ਕਮਾਤੀ ਢੇਰ ਦੀ ਮੋਨੀ
ਲੈ, ਤੀਜਾ ਵੀ ਕਰੀ ਲੈ।
ਕਰਤਾ, ਹੁਣ ਇੱਕ ਰਹਿ ਗਿਆ ਰਾਜੂ, ਇਹ ਵੀ ਨਿਬੇੜ ਦੇ।
ਕੁੰਡੀ ਕੰਡਾ ਇੱਕ ਰਹਿ ਗਿਆ ਓਏ ਵੀ ਮੇਰੇ ਕੁੰਡੀ ਕੰਡਾ।
ਆ, ਇਹ ਤੇਰੀ ਸਾਈ ਹੈ।
ਆ। ਪਹਿਲਾਂ ਬਾਹਰ ਵਿੱਚ ਫਿਰ ਆਪਦੇ ਪੈਸੇ।
ਪਾਓ ਮੈਨੂੰ ਪੈਸੇ ਚੁੱਗੇ ਚ
ਲੈ ਵੀ
ਕਿਸੇ
ਲਿਆਓ ਵੇ।
200 ਦੇ ਕਰਤੇ ਖੜੇ ਖੜੇ।
ਕੋਲੇ ਗਾਹਕ ਨਹੀਂ, ਤੇਰੇ ਕੋਲੇ ਗਾਹਕ ਹੈ ਕਿਹੜੇ ਚੌਲ ਪੁੰਨ ਕਰਕੇ ਆਏ ਆ।
2 3
ਮਿੱਠੇ ਚੌਲ
ਸਮਝ
4
ਖਵਾਉਣੇ ਤੈਨੂੰ।
5 6 7
5 6 7 8, 200 ਹੋਰ ਦੇ। ਚੱਕ ਓਏ। ਫੜ ਕੇ ਕਰਮਾਂ ਵਾਲੀ ਸੀਟ ਆ ਤੇਰੀ, ਅੱਜ ਪੈਸੇ ਬਹੁਤ
ਉਹੀ ਤਾਂ ਗੱਲ ਹੈ, ਤੇਰੇ ਕੋਲੇ ਗਾਹਕ ਹੈ, ਕਿਸੇ ਕੋਲੇ ਪੂਰੀ ਮੰਡੀ ਵਾਲੇ ਗਾਹਕ ਨਹੀਂ ਹੈਗੇ।
ਤੇਰੀ 26 ਜਨਵਰੀ ਲੱਗਦੀ ਅੱਜ, ਕਿਸੇ ਦੀ ਨਹੀਂ ਲੱਗਦੀ।
ਹਾਂ,
ਇਹ ਓਏ
ਹਾਂ, ਕਿਉਂ ਤੇਰਾ ਜਾਨ ਨਹੀਂ
ਲੈ ਛੋੜ ਕਰ ਦੇ ਮੇਰੇ
ਤੁਰ ਪੂਗੀ ਤੈਨੂੰ ਕੰਨ ਛੱਡ ਦੇ।
ਪਰਚੀ ਕਰਵਾ ਦੂਗਾ,
ਵੜਦਾ ਭਾਜੀ
ਪਰਚੀ ਕਰਾ ਦੂ ਤੇਰੀ, ਕਰਾ ਦੂ ਮੁੰਡਾ ਮੇਰੀ ਨੂੰ ਵੀ ਕਰਾ ਦੂ ਪਰਚੀ,
ਪਰਚੀ ਕਰਾ ਦੂ ਤੁਹਾਡੀ, ਬਸ ਪਰਚੀ ਕਰਾ ਦੂ।
ਲਿਖਾਈ ਕਰਾ ਦੇ ਬਾਈ।
ਹੋਰ ਦੇ ਬੰਦੇ ਦੀ ਉਹਨੂੰ ਵੀ ਕਰਾ ਦੂ ਬਸ।
ਚੱਲ ਹੁਣ ਇਹਦਾ ਵੀ ਕਰ ਲੋ।
ਉਹ ਕੋਈ ਗੱਲ ਨਹੀਂ, ਬਚਦਾ ਨਹੀਂ, ਐਂ ਤਾਂ ਦਿਲ ਵਾਲਾ ਹੈ।
ਐਂ ਤਾਂ ਕਹਿੰਦਾ ਤੇਰਾ।
ਹਾਂ ਚਲੋ,
ਆਇਆ ਬਾਈ।
ਆਹ ਇਹਦਾ ਵੀ ਨਿਬੇੜ,
ਬੋਲ ਬੋਲ
ਵੇੜ ਭਰਾ ਹੋਣੇ ਦਾ ਵੀ ਇਹ ਵੀ ਮੇਰੇ ਹੋਰ
ਇਹਨੂੰ ਦੇ ਦੇ ਰੂੰਗਾ। ਤੇਰਾ ਕਿੰਨਾ ਪੰਗਾ ਇਸੇ ਨੇ
ਭਾਈ। ਦੇਖ ਆਪਾਂ ਤੇਰਾ ਇਹ ਨਹੀਂ ਹੈਗਾ ਵੀ ਸੌਦਾ ਵੇਚ ਕੇ ਤਾਂ ਕੁਛ ਲੈਤਾ
ਉਹ ਜ਼ਿਆਦਾ ਕਾਹਨੂੰ ਆ।
ਇਹ ਬੰਦੇ ਨੇ ਤੇਰਾ ਕਿੱਦਾਂ ਕੰਮ ਕਰਾਤਾ।
ਅਸੀਂ ਤਾਂ ਤੇਰਾ ਕਿੰਨ ਐਂ ਦੇਖ ਵੀ ਚਾਰ ਥਣੀ ਹੈ, ਐਂ ਦੇਖ ਲੈ ਹੁਣ ਤੂੰ।
ਹੋਰ ਚੱਲ ਕੋਈ ਨਾ ਬਾਈ, ਫਿਰ ਜੇ ਰਹਿਣ ਦੇ
ਹਾਂ
ਨਵੇੜ ਕੰਮ ਇੱਕ ਦੂ ਪਹਿਲੀ
ਲੈ
ਤੂੰ ਨਾ ਖਾਣਾ ਫਿਰ ਜਦ ਲਾ
ਹੋਵੇਗਾ।
ਯਾਰ, ਜੀ ਜਿਹੇ ਜਿਹੇ ਜੀ ਹੈਗੀਆਂ, ਉਹ ਜਿਹੇ ਪੈਸੇ ਮੰਗ।
ਇਹਦੇ।
ਛੋਟੇ ਭਾਈ ਕਿਉਂ ਕਰਦਾ?
ਮੈਂ ਤੈਨੂੰ ਦੱਸ ਦੇ।
ਲੈ ਜਾ ਓਏ, ਫਿਰ ਦੱਸ ਦੇ।
ਮੈਂ ਤੈਨੂੰ ਇਹਦਾ 7000 ਦੂੰ ਬਸ ਨੈਟ।
ਨਾ ਨਾ ਰਹਿਣ ਦੇ ਤਾਂ 7 ਦੀ ਤਾਂ 10 ਦੀ ਤਾਂ ਵੱਢਣਾ ਲੈ ਜਾਣੀ।
ਕਿਉਂ ਵਢਾਉਣੀ ਹੈ?
ਵੱਢਣਾ ਜ਼ਰੂਰੀ ਦੇਣੀ ਯਾਰ, ਗੱਭਣ ਹੋਈ ਪੱਟ ਬੱਕਣ ਵਾਲੇ ਗੱਭਣ ਹੋਈ ਪੱਟ ਵੱਢਣ ਵਾਲਿਆਂ ਦੇ
ਇਹ ਪਾਲ ਲੂਗਾ ਘਰੇ ਫਾਰਮ ਚ,
ਨਾ ਨਾ,
10,000।
ਇਹ ਪਾਲ ਲੂਗਾ।
ਗੱਬਣ ਨਹੀਂ ਹੈਗੀ ਇਹਦਾ, ਹੋਰ ਇਹ ਤਾਂ ਗੱਲ ਹੈ।
ਚਲੋ ਖਾਲੀ ਹੈ, ਚਲ ਕੋਈ ਗੱਲ ਨਹੀਂ।
ਗੱਬਣ ਦਾ ਕਰਾਈ ਨਹੀਂ।
ਐਂ ਵੀ ਦੇਖ ਨਾ ਜਾ, ਚਾਰ ਦਾ ਨੁਕਸ ਵੀ ਦੇਖ।
ਨਾ ਅੰਡਰਾ
ਫੰਡਰ ਹੈ, ਜ਼ੀਰੋ ਫੰਡਰ।
ਦਵਾਈ ਨਹੀਂ ਤਾਂ ਹਜੇ ਹੁਣ।
ਹੁਣ ਕੀ
ਫੇਰ ਤੂੰ ਕਹਿੰਦਾ
ਛੱਡ ਪਰਾਂ ਯਾਰ, 10 11 ਸਾਡੇ ਵਿੱਚ ਰਾਹ ਬਗਲ
ਕਰੀਏ ਜੋਨੀ ਤੇਰੇ ਆਈ ਨਾਲ ਰਾਤੀ ਹੈ?
ਬਸ ਲੈ, ਉਹੀ ਤਾਂ ਗੱਲ ਉਹਦੇ ਨਾਲ ਰਲਾ ਦੀ ਇਹ।
ਪਰਾਂ ਹੋ ਯਾਰ।
ਹੋਰ ਇਹ ਇਹਦੇ ਵਾਲੀ ਸਾਰਿਆਂ ਨੂੰ ਉੱਪਰ ਦੀ, ਇਦੋਂ ਥੱਲੇ ਇਹ, ਇਦੋਂ ਥੱਲੇ ਇਹ।
ਉਹਦੇ ਨਾਲ ਕਿੱਥੋਂ ਲੱਗੀ?
ਬਸ ਲੈ,
ਇਹ ਗੱਲ ਮੰਨਣੀ ਪਊ।
ਹਾਂ, ਇਹ ਤੀਜੇ ਨੰਬਰ ਤੇ ਹੈ,
ਹੁਣ ਤਾਂ ਮੈਂ ਨਹੀਂ ਕਿਹਾ, ਹੁਣ ਤਾਂ ਮੈਂ ਨਹੀਂ ਕਿਹਾ।
ਤੀਜੇ ਨੰਬਰ ਤੇ ਆ।
ਇਹ ਤੀਜੇ ਨੰਬਰ ਤੇ ਹੈ।
ਹਾਂ, ਚਲ ਰਹਿਣ ਦੇ ਫਿਰ, ਰਹਿਣ ਦੇ, ਕੋਈ ਗੱਲ ਨੀ।
ਕੀ ਜਿਹੜਾ ਮੁੱਲ ਕਰੇ ਤਾਂ ਹੁਣ।
ਤੁਸੀਂ ਇਹਦਾ ਉਹ ਕਰੋ।
ਉਹ ਲੈਵਰਾ ਕਰੋ, 200 ਹੋਰ ਪਾਤਾ, 7.5 ਦੀ ਦਿੰਨੇ।
ਨਾ ਨਾ ਯਾਰ, ਨਹੀਂ ਮਹਾ, ਨਹੀਂ ਯਾਰ, ਨਾ ਨਾ, ਇਹ ਤਾਂ ਕੋਈ ਗੱਲ ਨਹੀਂ ਬਾਈ।
ਪਰ ਕਿੰਨੇ ਦੇਣੀ? ਹਾਂ ਨਾ ਦੱਸ, ਛੱਡ ਪਰਾਂ, ਤੂੰ 12 ਹਟ ਕੇ ਦੱਸ ਜਮਾ।
14 ਹੀ ਦੇਵਾਂਗੇ।
ਤਾਂ ਦੋ ਹੋਰ ਉੱਪਰ ਵੱਜ ਗਿਆ, ਉਹ 12 ਹੀ ਕਹਿੰਦਾ।
ਬੱਕਰਾ ਵੀ ਟੱਪ ਗਿਆ।
ਚੱਲ ਕੋਈ ਨਹੀਂ, ਫੜ ਫੜ।
ਇਹ ਵਧੂਗਾ ਹੁਣ ਜਦੋਂ ਕੱਲਾ ਰਹੇਗਾ ਮਾਲੇ ਦੀ
ਵਧੂਗਾ ਵਧੂਗਾ।
ਉਹ ਯਾਰ ਹਿਸਾਬ ਨਾਲ ਦੱਸ ਕਿਆ ਜਾ।
ਕਾਟੂਆਂ ਚ ਵਿਕੂਗੀ,
ਮੁੱਲ ਤਾਂ ਬਾਈ ਯਾਰ 50,000 ਕਰ ਲਾ, ਤੇਰੀ ਚੀਜ਼ ਆ
ਬਾਈ ਨਹੀਂ ਮੈਂ ਯਾਰ,
ਮੁੱਲ ਦਾ ਲੈ ਬਸ।
ਕਾਟੂਆਂ ਚ ਵਿਕੂਗੀ, ਕਾਟੂਆਂ ਚ।
ਕਾਟੂਆਂ ਚ ਕਾਹਨੂੰ ਵੀ ਤੂੰ ਵੀ ਮੋੜ ਕੇ ਲੈ ਆਇਆ ਕਾਟੂਆਂ ਨੂੰ ਕੀ ਆ?
ਬਸ ਤਾਂ ਛੱਡ ਦੋ, ਕੋਈ ਗੱਲ ਨਹੀਂ, ਅਰੇ ਠੀਕ ਹੈ, ਕੋਈ ਚੱਕਰ ਨਹੀਂ।
ਤੇ 8 ਦੀ ਲਵੇਂਗਾ ਤਾਂ ਨਹੀਂ, ਹਾਂ ਵੀ ਨਹੀਂ ਵਿਕਣੀ ਕੋਟ ਰਹੇ ਕਾਟੂਆਂ ਚ।
ਕਾਟੂ ਆ ਯਾਰ, ਮੈਂ ਤਾਂ ਲਵਾ ਲੂੰਗਾ ਬੱਕਰਾ ਖੜਾ ਕਰੇ ਵਾ ਫਿਰ।
ਫੇਰ ਠੀਕ ਹੈ,
ਚੱਲ 8 ਦੀ ਗੱਲ ਆ, 8 ਦੀ ਗੱਲ।
ਨਹੀਂ ਬਾਈ, ਨਹੀਂ ਯਾਰ, ਨਹੀਂ, ਇਹਦਾ ਤੁਸੀਂ ਤਾਂ ਬਾਹਲੇ ਥੱਲੇ ਜਾਣ ਲੱਗ ਗਏ ਹੁਣ।
8 ਦੀ ਹੋ ਗਈ। ਤੂੰ ਉੱਤੇ ਵਗ ਜਾ, ਕਿੱਥੇ ਜਾਣਾ?
ਬਾਈ 50 ਮੰਗ, 50 ਮੰਗ, 50 ਮੰਗ, ਫਿਰ ਕਹੇਗਾ ਸੀ ਵੀ।
ਨਾ ਉਹ ਤੇਰੀ ਚੀਜ਼ ਆ ਬਈ। ਹਾਂ,
ਉੱਤੇ ਵਗ ਜਾ ਤੂੰ, ਜਹਾਜ਼ ਤੇ ਚੜ ਜਾ, ਅਸੀਂ ਲਾ ਲਾਂਗੇ।
ਨਹੀਂ ਮਹਾ ਉਹ ਤਾਂ ਕੋਈ ਗੱਲ ਨਹੀਂ।
ਇਹ ਉਹ ਬਣਾਉਟੂ ਜਿਹਾ ਜਹਾਜ਼ ਨਹੀਂ ਹੁੰਦਾ ਤੈਂ ਛੱਡਣ ਵਾਲਾ ਵਿਆਹ ਚ,
ਉਹ ਰਾਹ ਗੱਲ ਪਾ ਦੋ ਕਰ ਲੈ ਭਰਾ, ਟਾਈਮ ਨਾਲ ਕਮਾਲ ਚਾਰ ਲੇਗਾ ਜਾ ਕੇ।
ਓਏ ਸੋਹਣੇ ਭਾਈ ਦੇਖ, ਉਹ ਮੈਂ ਤਾਂ ਨਹੀਂ ਕਹਿ ਰਿਹਾ, ਇਹਨੇ ਵੀ ਕਹਿ, ਇਹਨੇ ਵੀ ਕਹਿ ਪਹਿਲਾਂ
ਉੱਤੇ ਬਹਿ ਜਾ।
ਇਹਦਾ ਜਿਹਨੂੰ ਮਰਜ਼ੀ ਦਿਖਾ ਲੈ
ਉੱਪਰ ਉਹ ਸੀਗੀ, ਉਦੋਂ ਥੱਲੇ ਆਹ ਦੀ, ਤੀਜੇ ਨੰਬਰ ਤੇ ਤੇਰੀ ਪੱਠ।
ਇਹ ਤੀਜੇ ਨੰਬਰ ਤੇ,
ਇਹ ਤਾਂ ਅੱਖਾਂ ਦੇ ਸਾਹਮਣੇ।
ਸਾਰਿਆਂ ਅੱਖਾਂ ਸਾਹਮਣੇ ਵਿਚਾਰ ਥਾਣੀ ਹੈ,
ਇੱਧਰ ਹੋ ਜਾ ਕਾਕੀ ਮਾੜਾ
ਤੀਜੇ ਨੰਬਰ ਤੇ 1 2
ਸਾਰਾ ਕੁਝ ਪਤਾ ਹੈ,
ਜਿਹਾ।
3 4।
ਕੋਈ ਲੁੱਕ ਲਵੇਟ ਦਾ ਗੱਲ ਹੈ ਹੀ ਨਹੀਂ।
ਹੋਰ
ਮਹਾ ਨਹੀਂ, ਚੱਲ ਕੋਈ ਗੱਲ ਨਹੀਂ, ਇਹਦਾ ਰਹਿਣ ਦੇ, ਤੁਸੀਂ ਛੱਡੋ, ਤੁਹਾਡੇ ਹਿਸਾਬ 'ਚ ਨਹੀਂ।
ਉਹ ਫਿਰ ਦੇਣੀ ਕਿੰਨੇ ਤੂੰ? ਅੱਠ ਅੱਠ ਭਰਾ 12 ਪੂਰਾ ਹੱਟ ਕੇ ਦੱਸ ਜਮਾ ਜਾਇਜ਼ ਵੀ ਇੰਨੇ ਦੇਣੀ ਹੈ, ਕਿਹੜੀ ਗੱਲ ਹੈ ਕਹੋ ਵੀ।
ਉਹ ਤਾਂ ਦੇਣੀ ਕਿੰਨੇ ਦੀ ਹੈ?
ਯਾਰ ਵੇਚਣ ਆਇਆ ਪੈਸੇ ਬਸ ਕੇ ਦੱਸ,
14 ਤੋਂ ਘੱਟ ਨਹੀਂ ਦੇਣਾ।
ਉਹ ਤੂੰ ਵੇਚਣ ਵਾਲੀ ਕਿੰਨੇ ਦੀ ਗੱਲ ਕਰਦਾ?
ਨਹੀਂ ਮਹਾ
ਤਾਂ ਗੋਡਿਆਂ ਵਾਲਾ।
ਤਾਂ ਫਿਰ ਤੇਰੀ ਮਰਜ਼ੀ ਹੈ ਫਿਰ ਤਾਂ ਭਾਈ, ਹੁਣ ਤੂੰ ਆੜ ਵੇਚਣੀ ਨਹੀਂ।
ਫੇਰ ਨਹੀਂ ਵੇਚਣੀ ਮੈਂ ਬਸ।
ਚਲ ਆਇਆ ਫਿਰ ਲਗਾਈ ਕਰ ਗਈ
8.25 ਰੁਪਈਆਂ ਦੀ ਦੇਣੀ, 800 ਦੀ ਦੇਣੀ ਹੈ, 8.25।
ਨਾ
8 ਰੁਪਏ।
ਉਹ 8000 ਸਵਾ ਦੀ।
8,500 ਦੀ ਕਹਿੰਦੇ ਸਿੱਧੀ
ਹਾਂ ਹਾਂ ਹਾਂ
8000 ਦੀ
250 ਪਾਤਾ ਕਹਿੰਦੇ।
250 ਦੀ, 250 ਦੀ।
ਹਾਂ, 250 ਪਤਾ। ਹੋ ਰਿਹਾ ਹੋ ਰਿਹਾ ਹੋ ਰਿਹਾ
ਔਰ ਯਾਰ
ਔਰ ਆ ਜਾ ਬਾਈ, ਆ
ਵੇਖ ਲੈ ਪਰ ਨਿਬੇੜ
ਇਕੱਠੀ
ਜਾ ਬਾਈ, ਮੁੜਿਆ ਮੁੜਿਆ
ਲਾ।
ਕਟਾ ਦੀ, ਇਕੱਠੀ ਕਟਾ ਦੀ ਪਰਚੀ।
ਮੁੜਿਆ।
8.25 ਤੇ 2.5 ਰੁਪਏ ਦੀ ਦੇਣੀ ਹੈ,
ਨਾ ਨਾ, ਨਹੀਂ ਪੂਰਿਆਂ ਦੀ ਕਰਾਈ
ਉਹ ਚੱਲ ਦੇ ਦੇ, ਪਾ ਦੇ, ਉਹ ਗੱਲ ਕਰ
ਬਾਹਰ ਨਹੀਂ,
8350 ਦੀ ਦੇਣੀ ਹੈ, 8400 ਦੀ ਦੇਣੀ ਹੈ,
ਨਹੀਂ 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 ਨਹੀਂ
9000 ਤੇ
ਓਏ 100 ਖਾਲੀ ਸੋਹਣੇ ਭਾਈ, ਮੇਰੀ ਗੱਲ
8450 ਦੀ
ਹੋਰ
ਸੌਦਾ ਤੇਰਾ ਦੇਖ ਉਗਦਾ ਦਿਲ ਪੁੱਗਦਾ ਹੋ ਨਹੀਂ ਸੌਦਾ।
ਜਾਂ 8.5 ਦੀ।
ਨਹੀਂ ਬਾਈ, ਨਹੀਂ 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 ਯਾਰ, ਉਹ
ਚੱਲ ਦੇ ਦੋ ਬਾ, ਠੀਕ ਆ। ਉਹ ਫੜਾ ਪਰਾਂ ਯਾਰ ਪੈਸੇ ਕਰ
ਮੈਥੋਂ ਨਹੀਂ ਛਡਾ ਸਕਦਾ ਉਂਗਲੀਆਂ,
ਨਹੀਂ ਮਾ
ਹੋਰ ਦੇ ਦੇ ਭਰਾ ਤੂੰ।
ਜਿੰਦੇ ਲਾਤੇ ਪੱਕੇ,
ਜਿੰਦੇ ਲਾਤੇ ਪੱਕੇ।
ਓਏ ਜੇ ਤੂੰ ਐ ਥੋੜਾ ਸਾਹਮਣੇ ਵੀ ਚੌੜੀ ਵੀਡੀਓ ਬਣਦੀ ਐ, ਨਹੀਂ ਠੱਗੀ ਵਾਲਾ ਸੌਦਾ ਨਹੀਂ ਕਰਦੇ ਤੇ ਤੂੰ ਚਾਰ
ਹੋਰ ਹਾਂ,
ਗਰੀਬ ਹੈ ਤੂੰ।
ਥਾਂ ਦਿਖਾ ਦੇ ਬਾਈ, ਚਾਰ ਥਾਂ ਵਾਲਾ ਦਿਖਾਈ ਦਿਖਾਈ ਦਿਖਾਈ, ਹਾਂ ਦਿਖਾ।
ਚਾਰ ਥਾਂ ਦਿਖਾਤੇ, ਖੜ ਜਾ ਮੈਂ ਦਿਖਾਉਂਦਾ। ਓਏ ਹੱਥ ਨਾਲ ਛਡਿਆ ਜਾਵੇ ਦਾ।
ਖੜਾ ਨੂੰ ਤਾਂ ਫਿਰ ਕੀ ਹੁੰਦਾ
ਲੈ
ਚੱਲ ਦੱਸ ਬਾਤ
ਬਾਬਾ
ਤਰਸੇਮ ਵੀਡੀਓ ਬਣਾ ਓਏ।
ਦਿਖਾ।
ਦੀ ਥਾਂ ਦੀ ਮਾਰ ਵਾਲੀ ਪੈਂਦੀ ਆ ਬਾਈ।
ਚਾਰ ਥਣੀ
ਮੱਝ ਤਿਲ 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 ਹਾਂ ਤਿਲ ਵੱਜਦੀ ਐ ਇਹ ਚਾ ਦੋ ਓਏ ਯਾਰ ਕਿਉਂ
ਇਹਦਾ ਹੁਣ ਤਾਂ ਦੋ ਦੀ ਦੇਊਗੀ, ਉਹ ਤਾਂ ਹੁਣ
ਦੋ ਵਾਲੀ ਬਾਜੀ ਤੇ ਲੱਗੇ
ਇੱਕ
ਨਾ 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 ਚਾਰ
ਮੇਰੇ।
ਗੱਲ ਸੁਣਦਾ ਹੈ?
ਵਾਲੀ।
ਜਿਹੜਾ ਕਹਿੰਦਾ ਜਮੀ ਫਿੱਟਿਆ ਫੁੱਟਿਆ ਪਿੱਤਲ ਤੂੰ ਮਹਿੰਗਾ ਵੇਚ ਰਿਹਾ ਇਹਨੂੰ ਗਰੀਬ ਨੂੰ, ਸੋਨਾ ਤਾਂ ਲਟਾਤਾ, ਉਹ ਭਾਂਗਾ ਹੁਣ ਇਹ ਚ ਕਢਾ।
ਜ਼ਿਆਦਾ ਦੇ। ਚੱਲ ਕੋਈ ਗੱਲ ਨਹੀਂ ਫਿਰ।
ਓਏ ਉਹ ਵੀ ਕਿੱਥੋਂ ਲੜਾ ਬਹੁਤ ਭਾਅ ਸਿਰ ਵਿਕੀ ਆ, ਕਹਿੰਦੇ ਵਾਲੀ ਬੱਕਰੀ ਕਿਤੇ ਸਸਤੀ ਐ?
ਹੋਰ ਸਸਤੀ ਆ ਉਹ।
ਸਸਤੀ ਸੁਸਤੀ ਕੋਈ ਨਹੀਂ ਹੈਗੀ ਉਹ।
ਹਾਂ, ਸੋਨਾ ਕਿਉਂ ਲਟਾਤਾ?
ਹਾਂ,
14,000 ਦੀ ਲੈ ਗਿਆ ਉਹ, 14.5 ਦੀ।
14.5 ਦੀ ਬਾਈ, ਅਸੀਂ ਤਾਂ 13,000 ਦੀ ਚੱਕੀ ਬੈਠੇ ਤੇ 1500 ਪਾ ਦੇਣੇ,
ਹਜੇ ਹੁਣ ਤਾਂ 15 16 ਚ ਕਹੂਗੀ। ਦੇ ਦੇ।
ਨਹੀਂ ਯਾਰ,
ਵੇਚਣੀ ਹੁੰਦੀ ਆ ਅੱਗੇ।
ਹੋਰ
ਕਿੰਨੇ ਦੇਣੀ? ਇੱਕੇ ਦੱਸ ਦੇ, ਇੱਕੇ ਦੱਸ ਦੇ,
ਚੱਲ ਕੋਈ ਨਾ, ਇਹਦਾ ਰਹਿਣ ਦੇ ਫਿਰ, ਕੋਈ ਗੱਲ ਨਹੀਂ।
150 ਹੋਰ ਪਾ ਦੇ।
ਹਾਂ ਪੁੱਛ ਲੈ ਰਾਜੂ, ਪੁੱਛ ਲੈ, ਕੋਈ ਗੱਲ ਨਹੀਂ,
ਇੱਕੇ ਦੱਸ ਦੇ, ਇੱਕੇ ਦੱਸ
ਪੁੱਛ ਲਾ, ਪੁੱਛ ਲਾ ਕੇ
ਰਹਿਣ ਦੇ, ਨਹੀਂ ਗੱਲ।
ਮੈਂ ਨਹੀਂ ਬਾਈ,
ਲੈ। ਹੁਣ ਤੂੰ ਨਹੀਂ ਆਲਾ ਪੂਰੀ ਨੌ ਦੀ ਹੋ ਗਈ।
ਨਾ ਬਾਈ, ਮੈਂ ਨਹੀਂ ਯਾਰ, ਇਹਦਾ 10 ਦੀ ਦਾ ਵੱਢਣ ਵਾਲੇ ਰਹਿ ਜਾਣਗੇ ਯਾਰ, ਐਂ ਕਿਉਂ ਫਿਰ?
ਪੂਰੀ ਨਾ ਆਉਂਦੀ, ਪੂਰੀ ਨਾ ਆਉਂਦੀ। ਵੱਢਣਾ ਜ਼ਰੂਰੀ ਮਰਵਾਉਣੀ ਹੈ।
ਜਦੋਂ ਹੁਣ ਲੋਕ ਇੰਨੇ ਨਾ ਕੁਛ
ਓਏ ਮਰਵਾਇਆ ਨਹੀਂ ਕਰਦੇ ਓਏ, ਜਿਉਂਦੇ ਪਸ਼ੂ ਨੂੰ ਪਾਪ ਹੋ ਜੂ।
ਹੋਰ ਹੋਰ ਅਸੀਂ
ਮੈਂ ਨਹੀਂ ਪਾਸ ਹੁੰਦਾ।
ਨਾ ਰਹਿਣ ਦੇ ਰਾਜੂ, ਰਹਿਣ ਦੇ।
ਦੇਣੀ ਰਾਜੂ ਨੇ।
ਇਹ ਫਿਰ 100 ਭਾਈ ਵੱਟਾ ਲੱਗੀ ਫਾਇਦਾ
ਜੋ ਤੈਨੂੰ ਕਹਦੇ ਨਹੀਂ ਮੰਨਦਾ ਇਹ।
ਉਹ ਦੇ ਦੇ ਓਏ, ਫੜ ਲੈ ਪੰਜ
ਨਹੀਂ ਮੰਨਣਾ।
ਫੜ
ਪੰਜ ਠੀਕ ਆ।
ਨਹੀਂ ਬਾਈ।
ਲੈ ਪੈਸੇ ਦੇ ਦੇ ਯਾਰ ਬਾਈ ਬਣ ਕੇ।
ਓਏ ਖੜ ਜਾ ਮੀਆਂ, ਜੇ ਤਾਂ ਲੈਣੀ ਹੈ ਖੜ ਜਾ ਹੁਣ, ਮਰ ਜਾ। 9.5 ਦੀ ਹੋ ਗਈ।
ਹਟ ਜਾ,
ਚੱਲ ਕੈਮਰਾ
ਨਹੀਂ ਬਾਈ, ਨਹੀਂ ਯਾਰ।
ਹਟ ਜਾ।
ਫੜਾ ਹੁਣ, ਲੈਂਦੇ ਵੀ ਨਹੀਂ।
ਚੱਲ ਕੋਈ।
ਜਾ ਭੱਜ।
ਲਿਆ।
ਹਾਂ, ਆ ਤੇਰੀ ਸਾਈ ਫੜ ਬਈ।
ਚਲੋ ਇਹ ਹੋਇਆ ਨਹੀਂ ਗਾ।
ਬਹੁਤ
ਲਓ ਜੀ, ਹੋਇਆ ਨਹੀਂ ਬਾਈ ਸੌਦਾ,
ਹਾਂ, ਨਾ ਹੋਵੇ ਆਪੇ ਦੇਊ ਹੱਥ ਨੇ ਜੀ,
ਹੋਰ ਸਾਡੇ ਨਾਲ ਲਾ ਦਰ।
ਅੜ ਗਿਆ ਬੰਦਾ ਵੇਚਣ ਵਾਲਾ।
ਆਪੇ ਦੇਊ।
ਉਹ ਛੋਟਾ ਰਹਿ ਗਿਆ।